ਮੰਨੂ ਵੱਢਦਾ, ਦੂਰ ਸਵਾਏ ਹੋਏ।
ਸਵਾਣੇ ਹੋਏ ਤੇ ਅੱਜ ਉਹ ਗੱਲ ਅਸੀਂ ਕਰਕੇ ਦਿਖਾਣੀ ਆ। ਉਹਨੇ ਸਾਨੂੰ ਵੱਢਣ ਦੀ ਕੋਸ਼ਿਸ਼ ਕੀਤੀ, ਅਸੀਂ ਕੱਟ ਕਰਕੇ ਦਿਖਾਤਾ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਹੇ। ਜੋ ਜੋ ਮੰਨੂ ਵੱਢਦਾ ਸੀ ਦੂਰ ਸਵਾਏ ਹੋਏ, ਦੂਰ ਸਵਾਏ ਖੜੇ ਸਾਰੇ ਲੋਕ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਗੱਲ ਸੁਣੋ, ਗੱਲ ਸੁਣੋ।
ਪਹਿਲਾਂ ਤਾਂ ਸਾਰੇ ਭਰਾਵਾਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਤੇ ਸਾਡੇ ਭਰਾ ਨੂੰ ਛੁਡਾ ਕੇ ਲਿਆਏ ਹੋ, ਤੇ ਐਵੇਂ ਹੀ ਆਪਦੀ ਹਾਜ਼ਰੀ ਇੱਥੇ ਧਰਨੇ ਤੇ ਵਧਾਓ ਤਾਂ ਕਿ ਆਪਾਂ ਇਹ ਪਰਚਿਆਂ ਨੂੰ, ਪਰਚਿਆਂ ਤੋਂ ਡਰਿਓ ਨਾ। ਇਹ ਤਾਂ ਹਲੇ ਪਹਿਲੀ ਸ਼ੁਰੂਆਤ ਆ। ਇਹ ਵੀਹ ਬੰਦਿਆਂ ਦੇ ਛੱਡ ਸਾਰੇ ਪਿੰਡ ਤੇ ਪਰਚਾ ਕਰ ਦੇਣ ਤਾਂ ਵੀ ਕੋਈ ਪਰਵਾਹ ਨਹੀਂ ਹੈਗੀ, ਪਰ ਇਹ ਰੇਤੇ ਦੀ ਕਾਲੀ ਬਜ਼ਾਰੀ ਨਹੀਂ ਚੱਲੂਗੀ। ਇਹ ਜਿਹੜੇ ਜਿੱਧਰ ਨੂੰ ਰੂਟ ਮੈਪ ਆ ਉਧਰ ਨੂੰ ਹੀ ਚੱਲੂਗੀ। ਇਹ ਡਰਾਬੇ ਦੇ ਲਈ ਪਰਚੇ ਦਿੱਤੇ ਨੇ, ਤੋ ਸਾਰੇ ਭਰਾ ਸਾਡਾ ਸਾਥ ਦਿਓ ਤੇ ਧਰਨੇ ਤੇ ਵੱਧ ਤੋਂ ਵੱਧ ਸ਼ਮੂਲੀਅਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਗੌਂਸਗੜ੍ਹ ਤੇ ਓਵਰਲੋਡ ਟਿੱਪਰਾਂ ਦੇ ਖਿਲਾਫ ਲੱਗੇ ਧਰਨੇ ਦੇ ਦੌਰਾਨ ਤਾਂ ਤੁਸੀਂ ਲੋਕਾਂ ਦਾ ਇਕੱਠ ਦੇਖ ਸਕਦੇ ਆ, ਕਿਉਂਕਿ ਲੋਕਾਂ ਦਾ ਇਕੱਠ ਲੋਕਾਂ ਦਾ ਇਕੱਠ ਵੱਡੀ ਮਾਤਰਾ ਦੇ ਵਿੱਚ ਹੈ, ਕਿਉਂਕਿ ਆਸ-ਪਾਸ ਦੇ ਪਿੰਡ ਵੱਡੀ ਮਾਤਰਾ ਦੇ ਵਿੱਚ ਮੌਜੂਦ ਨੇ, ਕਿਉਂਕਿ ਟਿੱਪਰ ਚਾਲਕਾਂ ਵੱਲੋਂ ਵੱਡੇ ਦੋਸ਼ ਲਗਾਏ ਗਏ ਸੀ। ਟਿੱਪਰ ਚਾਲਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਵੀ ਇਹ ਬੰਦੇ ਬਲੈਕਮੇਲਰ ਆ। ਉਹਨਾਂ ਵੱਲੋਂ ਖੁੱਲ੍ਹ ਕੇ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਇਹ ਲੋਕ ਬਲੈਕਮੇਲਰ ਨੇ ਜਿਨ੍ਹਾਂ ਵੱਲੋਂ ਧਰਨਾ ਲਗਾਇਆ ਗਿਆ। ਪਰ ਅੱਜ ਤੁਸੀਂ ਇਕੱਠ ਦੇਖ ਸਕਦੇ ਆ ਕਿ ਸੱਤ ਅੱਠ ਪਿੰਡਾਂ ਦੇ ਲੋਕ ਇੱਥੇ, ਤਕਰੀਬਨ ਸਮਾਂ ਵੀ ਗਿਆਰਾਂ ਵਜੇ ਦੇ ਕਰੀਬ ਹੋ ਚੁੱਕਿਆ, ਕਿਉਂਕਿ ਸੱਤ ਅੱਠ ਪਿੰਡਾਂ ਦੇ ਲੋਕ ਇਹ ਗੱਲ ਦੀ ਸੰਤੁਸ਼ਟੀ ਕਰ ਸਕਦੇ ਆ ਕਿ ਜਿਹੜੇ ਲੋਕ ਬਲੈਕਮੇਲਰ ਆ ਜਾਂ ਕਿਸੇ ਤਰ੍ਹਾਂ ਦੇ ਉਹਨਾਂ ਤੇ ਦੋਸ਼ ਲਗਾਏ ਜਾ ਰਿਹਾ। ਤਾਂ ਜ- ਗੱਲਬਾਤ ਵੀ ਕਰ ਰਹੇ ਨੇ। ਬਾਈ ਜੀ, ਇਹਨਾਂ ਲੋਕਾਂ ਤੇ ਦੋਸ਼ ਲਗਾਏ ਜਾਂਦੇ ਆ, ਕਹਿੰਦੇ ਇਹ ਤਾਂ ਲੋਕ ਬਲੈਕਮੇਲਰ ਆ ਜਿਹੜੇ ਇੱਕ ਧਰਨਾ ਲਗਾ ਕੇ ਬੈਠੇ ਆ। ਤੁਸੀਂ ਪਹਿਲਾਂ ਤਾਂ ਜ਼ਰੂਰ ਦੱਸਿਓ ਕੀ ਕਹਿਣਾ ਚਾਹੁੰਦੇ ਹੋ ਜੀ?
ਇਹੀ ਕਹਿਣਾ ਚਾਹੁੰਦਾ, ਉਹਨਾਂ ਦੀ ਉਹਨਾਂ ਦੇ ਰੇਤੇ 'ਚ ਖਲਲ ਪੈਂਦਾ, ਉਹਨਾਂ ਦਾ ਰੇਤਾ ਬੰਦ ਹੁੰਦਾ। ਉਹ ਕਹਿੰਦੇ ਜੀ ਇਹ ਇਹ ਚੋਰਾ ਚੋਰ ਆਪ ਆ, ਜਿਹੜੇ ਦਿਨ ਰਾਤ ਮੋਟੀਆਂ ਕਮਾਈਆਂ ਕਰਦੇ ਆ, ਲੱਖਾਂ ਕਰੋੜਾਂ ਕਮਾਉਂਦੇ ਆ, ਉਹ ਚੋਰ ਆ।
ਹੂੰ ਹੂੰ
ਇਹ ਇਹ- ਇਹ ਤਾਂ ਪਿੰਡ ਵਾਲੇ ਤਾਂ ਬਚਦੇ ਆ ਉਹਨਾਂ ਤੋਂ।
ਜੀ। ਸਾਨੂੰ ਸੌਣ ਦੇ। ਬਾਈ, ਤੁਹਾਡਾ ਕੀ ਮੰਗ ਕੀ ਆ ਬਾਈ? ਕੀ ਕਹਿਣਾ ਜੀ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਇਹੀ ਮੰਗ ਆ ਵੀ ਜਿਹੜਾ ਇਹ ਰੇਤ ਮਾਫੀਆ ਆ, ਜਿਹੜਾ ਧੱਕਾ ਚੋਰ ਬਜ਼ਾਰੀ ਹੈ, ਇਹ ਬੰਦ ਹੋਣੀ ਚਾਹੀਦੀ ਆ।
ਹੂੰ
ਆਮ ਜਨਤਾ ਜਿਹੜੀ ਪਰੇਸ਼ਾਨ ਆ।
ਜੀ, ਤਾਂ ਲੋਕਾਂ ਨਾਲ ਵੀ ਹੋਰ ਵੀ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਤੁਸੀਂ ਇਕੱਠ ਦੇਖ ਸਕਦੇ ਹੋ, ਵੱਡੀ ਮਾਤਰਾ ਦੇ ਲੋਕਾਂ ਦੇ ਇਕੱਠ ਆ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਤੇ ਦੋਸ਼ ਲਗਾਏ ਜਾਂਦੇ ਸੀ, ਇਹ ਗੱਲ ਕਹੀ ਜਾਂਦੀ ਸੀ ਕਿ ਇਹ ਲੋਕ ਬਲੈਕਮੇਲਰ ਆ, ਇਹ ਲੋਕ ਬਲੈਕਮੇਲਰ ਆ, ਕਿਉਂਕਿ ਕਿਸੇ ਨਾ ਕਿਸੇ ਚੀਜ਼ ਦਾ ਇਹਨਾਂ ਨੂੰ ਲਾਲਚ ਹੈ, ਇਸੇ ਕਰਕੇ ਲੋਕ ਬੈਠੇ ਨੇ। ਪਰ ਜਿਵੇਂ ਅੱਜ ਲੋਕਾਂ ਦਾ ਇਕੱਠ, ਸੱਤ ਅੱਠ ਪਿੰਡਾਂ ਦੇ ਲੋਕ ਨੇ, ਇਸ ਲੋਕਾਂ ਦਾ ਇਕੱਠ ਇਹ ਚੀਜ਼ ਨੂੰ ਦਰਸਾਉਂਦਾ ਹੈ ਕਿ ਇਹ ਲੋਕ ਬਲੈਕਮੇਲਰ ਨਹੀਂ, ਕਿਉਂਕਿ ਇਹ ਲੋਕਾਂ ਦੀਆਂ ਮੰਗਾਂ ਨੇ, ਕਿਉਂਕਿ ਜੋ ਇਸ ਵਕਤ ਲੋਕ ਕਿਤੇ ਨਾ ਕਿਤੇ ਡਰਦੇ ਸੀ। ਹਾਂਜੀ, ਤਾਜ ਪਰਮਿੰਦਰ ਸਿੰਘ ਸੋਨੂ ਸਰਪੰਚ ਮੌਜੂਦ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਗੌਂਸਗੜ੍ਹ ਧਰਨੇ ਦੇ ਵਿੱਚ ਉੱਥੋਂ ਰਿਹਾ ਹੋ ਕੇ ਤੁਸੀਂ ਹਾਜ਼ਰੀ ਲਗਾ ਰਹੇ ਹੋ?
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਸੀ ਦੂਣ ਸਵਾਏ ਹੋਏ।
ਹੂੰ
ਇਹੋ ਜਿਹੀਆਂ ਪਰਚੇ ਪੁਰਚੀਆਂ ਤੋਂ ਮੈਂ ਨਹੀਂ ਡਰਦਾ।
ਹੂੰ
ਮੈਂ ਪਹਿਲਾਂ ਐਸਐਚਓ ਸਾਹਿਬ ਨੂੰ ਕਹਿਤਾ ਸੀ, ਮੈਂ ਕਿਹਾ ਮੇਰੇ ਤੇ ਐਸਾ ਪਰਚਾ ਦੇ ਜਿਹੜਾ ਮੈਂ ਡੇਢ ਸਾਲ ਬਾਹਰ ਨਾ ਆ ਸਕਾਂ, ਕਿਉਂਕਿ ਜੇ ਮੈਂ ਬਾਹਰ ਆ ਗਿਆ ਮੈਂ ਲੋਕਾਂ ਦੀ ਆਵਾਜ਼ ਬਣ ਕੇ ਹੀ ਉੱਠਣਾ ਵਾ।
ਹੂੰ ਹੂੰ
ਔਰ ਲੋਕਾਂ ਦੀ ਆਵਾਜ਼ ਆ, ਔਰ ਲੋਕਾਂ ਦਾ ਮੈਂ ਧੰਨਵਾਦ ਕਰਦਾ, ਮੈਂ ਦੇਣ ਨਹੀਂ ਦੇ ਸਕਦਾ ਕਿ ਇੱਕ ਆਵਾਜ਼ ਦੇ ਉੱਪਰ ਹਜ਼ਾਰਾਂ ਲੋਕ ਇਕੱਠੇ ਹੋ ਗਏ ਅੱਜ। ਔਰ ਮੈਂ ਲੋਕਾਂ ਨੂੰ ਧੰਨਵਾਦ ਕਰਦਾ ਔਰ ਮੈਂ ਲੋਕਾਂ ਨੂੰ ਵਿਸ਼ਵਾਸ ਕਰਦਾ, ਜਿੱਦਾਂ ਮੈਂ ਅੱਗੇ ਲੜਦਾ ਇਸੇ ਤਰ੍ਹਾਂ ਮੈਂ ਵੱਧ ਲੜੂੰਗਾ, ਕਿਉਂਕਿ ਮੈਨੂੰ ਦਵਾਇਆ ਨਹੀਂ ਦਵਾ ਸਕਦੇ।
ਹੂੰ
ਕਿਉਂਕਿ ਪਿਛਲੀਆਂ ਸਰਕਾਰਾਂ ਨੇ ਵੀ ਮੈਨੂੰ ਦਵਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਤਿੰਨ ਸੌ ਪੈਂਹਠ ਆਈਪੀਐਸ ਮੈਂ ਨਿਸ਼ਾਨ ਸਭ ਪਰਚੇ ਕਰਾਏ ਪਰ ਮੇਤੇ, ਪਰ ਮੈਂ ਹਮੇਸ਼ਾ ਇਨਕੁਆਰੀ ਚੋਂ ਬਰੀ ਹੋ ਕੇ ਆਇਆ, ਲੋਕਾਂ ਦੀ ਆਵਾਜ਼ ਬਣ ਕੇ ਆਇਆ। ਅੱਜ ਵੀ ਮੇਰੇ ਤੇ ਪਰਚਾ ਦਿੱਤਾ, ਮੈਨੂੰ ਕੋਈ ਪਰਵਾਹ ਨਹੀਂ। ਅੱਜ ਲੋਕ ਮੇਰੇ ਨਾਲ ਖੜ ਗਏ ਔਰ ਲੋਕਾਂ ਨੂੰ ਪਤਾ ਸੋਨੂੰ ਕੋਈ ਬਲੈਕਮੇਲਰ ਨਹੀਂ। ਸੋਨੂੰ ਤਿੰਨ ਵਾਰੀ ਬਲਾਕ ਸੰਮਤੀ ਮੈਂਬਰ ਬਣਿਆ, ਇੱਕ ਵਾਰੀ ਸਰਪੰਚ ਬਣਿਆ, ਦੂਸਰੀ ਵਾਰੀ ਮੇਰੀ ਵਾਈਫ ਸਰਪੰਚ ਬਣੀ, ਔਰ ਮੈਂ ਇਸ ਟਾਈਮ ਬਲਾਕ ਦਾ ਪ੍ਰਧਾਨ ਆ। ਜੇ ਮੈਂ ਕੋਈ ਬਲੈਕਮੇਲਰ ਹੋਵਾਂ ਤੇ ਲੋਕ ਦੂਜੀ ਵਾਰੀ ਮੈਂਬਰ ਨਹੀਂ ਬਣਨ ਦਿੰਦੇ। ਮੈਂ ਤਿੰਨ ਵਾਰੀ ਬਲਾਕ ਸੰਮਤੀ ਮੈਂਬਰ ਉਸ ਟਾਈਮ ਬਣਿਆ ਜਿਹਦੇ ਉਲਟ ਸਰਕਾਰਾਂ ਸੀਆਂ, ਔਰ ਅੱਜ ਮੈਂ ਸਰਪੰਚ ਬਣਿਆ, ਉਲਟ ਸਰਕਾਰ ਦੇ ਬਣਿਆ। ਜੇ ਮੈਂ ਬਲੈਕਮੇਲਰ ਹੁੰਦਾ ਭਰਾਵੋ, ਇਹ ਲੋਕ ਮੈਂਬਰ ਨਹੀਂ ਬਣਨ ਦਿੰਦੇ, ਇਹ ਮੈਂਬਰ ਨਹੀਂ ਬਣਨ ਦਿੰਦੇ, ਸਰਪੰਚ ਦਾ ਦੂਰ ਦੀ ਗੱਲ। ਔਰ ਮੈਂ ਉੱਨੀ ਵੋਟ ਸੌ ਅੱਠ ਸੌ ਨਾਲ ਜਿੱਤਿਆ, ਅੱਜ ਲੋਕ ਹਜ਼ਾਰਾਂ ਦੀ ਇਕੱਠ 'ਚ ਮੇਰੇ ਨਾਲ ਖੜ ਗਿਆ। ਮੈਂ ਲੋਕਾਂ ਦਾ ਦੇਣ ਨਹੀਂ ਦੇ ਸਕਦਾ। ਔਰ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜੋ ਜੋ
ਮਨ 'ਚ ਕਿਸੇ ਕਿਸੇ ਗੱਲ ਦਾ ਕੋਈ ਡਰ ਭੈ ਨਹੀਂ ਕਿ ਹੁਣ ਮੇਰੇ ਤੇ ਪਰਚਾ ਹੋ ਗਿਆ, ਕਿ ਹੁਣ ਤਾਜ ਪਰਮਿੰਦਰ ਸਿੰਘ ਸੋਨੂ ਸਰਪੰਚ ਬੜਕ ਇਸੇ ਤਰ੍ਹਾਂ ਰਹੂਗੀ, ਜਾਂ ਕਿ ਮਨ 'ਚ ਡਰ ਆਈ?
ਵੀਰੇ ਮੇਰੇ ਤੇ ਅੱਠ ਪਰਚੇ ਪਹਿਲਾਂ, ਬੜਕ ਡਬਲ ਹੋ ਗਈ। ਮੈਂ ਇਹਦਾ ਪਹਿਲਾਂ ਕਹਿੰਦਾ ਇਹਦਾ ਪਰਚਾ ਦੇ। ਇਸ ਗੱਲ ਦੀ ਇੱਕ ਮਿੰਟ, ਇਸ ਗੱਲ ਦੀ ਗਵਾਹੀ ਐਸਐਚਓ ਸਾਹਿਬ ਹੀ ਭਰਨਗੇ। ਮੈਂ ਗੱਡੀ 'ਚ ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਸਰ ਪਰਚਾ ਕੋਈ ਛੋਟਾ ਜਿਹਾ ਨਾ ਦੇ ਦੀ, ਡੇਢ ਸਾਲ ਵਾਲਾ ਪਰਚਾ ਦੇ, ਜਿਹੜੀ ਸਰਕਾਰ ਆ ਡੇਢ ਸਾਲ ਦੀ ਰਹਿ ਗਈ ਏ। ਜੇ ਮੈਨੂੰ ਬਾਹਰ ਕਰਤਾ ਮੈਂ ਹਰਦੀਪ ਮੁੰਡੀ ਦਾ ਜੀਣਾ ਦੂਭਰ ਕਰ ਦੂੰਗਾ। ਔਰ ਰੇਤ ਮਾਫੀਆ ਚੋਰ ਆ ਉਹ ਯਾਰ। ਮੈਂ ਅੱਜ ਵੀ ਤੁਹਾਡੇ ਚੈਨਲ ਕਹਿੰਦਾ, ਇਹ ਤੇ ਕਿੰਨੇ ਪਰਚੇ ਹੋਏ ਰੇਤ ਮਾਫੀਆ ਦੇ ਹਰਦੀਪ ਮੁੰਡਿਆਂ ਤੇ? ਇਹ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਇਹ ਸੋਨੂੰ ਦਬਣ ਵਾਲਾ ਨਹੀਂ। ਸੋਨੂੰ ਜਦ ਤੱਕ ਸਾਹ ਦੇ ਵਿੱਚ ਸਾਹ ਆਖਰੀ ਇਹ ਲੋਕਾਂ ਦੀ ਆਵਾਜ਼ ਬਣ ਕੇ ਹੀ ਬੋਲੂਗਾ, ਔਰ ਲੋਕਾਂ ਦੀ ਆਵਾਜ਼ ਆ ਅੱਜ ਮੇਰੇ ਨਾਲ ਖੜੀ ਆ। ਜੇ ਮੈਂ ਬਲੈਕਮੇਲਰ ਆ ਤੇ ਲੋਕ ਕਹਿ ਦੇਣ ਕਿ ਸੋਨੂੰ ਬਲੈਕਮੇਲਰ ਆ। ਮੈਂ ਅੱਜ ਫੇਰ ਤੁਹਾਨੂੰ ਕਹਿੰਦਾ ਕਿ ਮੇਰੇ ਕੋਲ ਇੱਕ ਪੋਤਾ, ਮੇਰੇ ਕੋਲ ਇੱਕ ਪੋਤਾ ਜਿਹੜਾ ਬੰਦਾ ਬਲੈਕਮੇਲਰ ਕਹਿੰਦਾ ਮੈਨੂੰ ਕਿ ਸੋਨੂੰ ਨਾਲ ਬਲੈਕਮੇਲ ਕੀਤੀ ਸਾਡੇ ਨਾਲ ਜਾਂ ਸੋਨੂੰ ਕਰਦਾ, ਉਹ ਆਪਦਾ ਪੁੱਤ ਲੈ ਕੇ ਗੁਰਦੁਆਰਾ ਸ਼ਹੀਦਾਂ ਦੇ ਚੜ੍ਹ ਜੇ, ਸੋਨੂੰ ਮੰਨ ਲੂਗਾ ਕਿ ਮੈਂ ਬਲੈਕਮੇਲਰ ਆ।
ਜੀ,
ਉਹ ਸੁਣੋ, ਸਾਡੇ ਇੱਕ ਮਿੰਟ, ਸਾਡੇ ਪਿੰਡ ਦਾ ਰੇਤ ਮਾਫੀਆ ਦਾ ਬੰਦਾ ਵਾ, ਉਹਦੇ ਕੋਲ ਵੀ ਇੱਕ ਪੁੱਤ ਆ। ਮੈਂ ਨਾਂ ਨਹੀਂ ਲੈਣ ਜਾਂਦਾ, ਨਾਂ ਲੈ ਕੇ ਹਾਈਲਾਈਟ ਹੋ ਜਾਂਦਾ ਬੰਦਾ।
ਜੀ
ਉਹਦੇ ਕੋਲ ਵੀ ਇੱਕ ਪੁੱਤ ਆ, ਉਹ ਆਪਦੇ ਪੇ ਦਾ ਪੁੱਤ ਆ, ਉਹਦੇ ਕੋਲ ਵੀ ਇੱਕ ਪੁੱਤ ਆ। ਉਹ ਸ਼ਹੀਦਾਂ ਦੇ ਆਪਦਾ ਪੁੱਤ ਲੈ ਕੇ ਸਹੁੰ ਖਾ ਜਾਵੇ ਕਿ ਸੋਨੂੰ ਬਲੈਕਮੇਲਰ ਆ ਤੇ ਸੋਨੂੰ ਨੂੰ ਜੋ ਸਜ਼ਾ ਦੋਗੇ ਉਹ ਸੋਨੂੰ ਮਨਜ਼ੂਰ ਹੋਊਗੀ।
ਕੀ ਬਾਤ ਹੈ
ਮੈਂ ਕਿਸੇ ਕਾਨੂੰਨ ਨੂੰ ਨਹੀਂ ਕਹਿੰਦਾ, ਮੈਂ ਉਹਨੂੰ ਕਹਿੰਦਾ ਸਾਡੇ ਸ਼ਹੀਦਾਂ ਦਾ ਗੁਰਦੁਆਰਾ ਵਾ ਕਿ ਤੇਰੇ ਕੋਲ ਵੀ ਬਾਈ ਇੱਕ ਪੁੱਤ ਆ, ਤੂੰ ਰੇਤੇ ਦਾ ਕੰਮ ਕਰਦਾ, ਸਾਰੇ ਪਿੰਡ ਨੂੰ ਪਤਾ ਤੂੰ ਰੇਤੇ ਦਾ ਕੰਮ ਕਰਦਾ, ਤੇਰੇ ਕੋਲ ਇੱਕ ਪੋਤਾ, ਤੂੰ ਆਪਦਾ ਪੁੱਤ ਲੈ ਕੇ ਗੁਰਦੁਆਰੇ ਸ਼ਹੀਦਾਂ ਦੇ ਸਹੁੰ ਖਾ ਜਾ, ਸੋਨੂੰ ਨੂੰ ਜਿਹੜੀ ਸਜ਼ਾ ਲਾਉਣਗੇ ਲੋਕ ਮੈਂ ਮਨਜ਼ੂਰ ਆ।
ਜੀ। ਜੀ। ਜੀ, ਵੱਡੀਆਂ ਗੱਲਾਂ ਕਿਤੇ ਨਾ ਕਿਤੇ ਸਾਹਮਣੇ ਨਿਕਲ ਕੇ ਆ ਰਹੀਆਂ, ਕਿਉਂਕਿ ਲੋਕਾਂ ਨਾਲ ਵੀ ਇੱਥੋਂ ਦੇ ਗੱਲਬਾਤ ਕਰਨੀ ਚਾਹਾਂਗੇ। ਪਿੰਡ ਗੌਂਸਗੜ੍ਹ ਦੇ ਵਿੱਚ ਜੋ ਧਰਨਾ ਦੋ ਤਰੀਕ ਤੋਂ ਲਗਾਤਾਰ ਜਾਰੀ ਆ, ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਆ, ਕਿਉਂਕਿ ਇੱਥੇ ਲੋਕਾਂ ਦਾ ਜੋ ਇਸ ਵਕਤ ਭਰਵਾਂ ਹੰਗਾਰਾ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਵਾ, ਕਿਉਂਕਿ ਇਹ ਗੱਲ ਅੱਜ ਲੋਕਾਂ ਨੇ ਪ੍ਰੂਫ ਕਰਕੇ ਦਿਖਾਤੀ ਕਿ ਜੋ ਪਿੰਡ ਗੌਂਸਗੜ੍ਹ ਰਾਹੋਂ ਰੋਡ ਤੇ ਇਹ ਧਰਨਾ ਲੱਗਿਆ ਹੋਇਆ, ਕਿਉਂਕਿ ਲੋਕਾਂ ਨੇ ਇਹ ਗੱਲ ਪ੍ਰੂਫ ਕਰਕੇ ਦਿਖਾਤੀ ਕਿ ਇਹ ਲੋਕ ਆਮ ਲੋਕ ਨੇ, ਕੋਈ ਬਲੈਕਮੇਲਰ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਭਰਵਾਂ ਹੰਗਾਰਾ ਦੇਖਣ ਨੂੰ ਮਿਲਿਆ ਵਾ। ਇਹ ਪਿੰਡ ਗੌਂਸਗੜ੍ਹ ਤੋਂ ਸੁਖਵਿੰਦਰ ਸਿੰਘ ਗਿੱਲ ਮੌਜੂਦ ਨੇ, ਕਿਉਂਕਿ ਕੁਝ ਦਿਨ ਪਹਿਲਾਂ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਪਿੰਡ ਦੇ ਸਰਪੰਚਨੀ ਦੇ ਮੁੰਡੇ ਨੂੰ ਜ- ਜੱਸੀ ਨੂੰ ਗ੍ਰਿਫਤਾਰ ਕੀਤਾ ਗਿਆ। ਗਿੱਲ ਸਾਹਿਬ, ਪਹਿਲਾਂ ਤਾਂ ਜ਼ਰੂਰ ਦੇਖਿਓ ਕਿ ਅੱਜ ਇਸ ਤਰ੍ਹਾਂ ਤਾਜ ਪਰਮਿੰਦਰ ਸਿੰਘ ਸੋਨੂ ਨੂੰ ਚੁੱਕਿਆ ਗਿਆ ਤਾਂ ਪਿੰਡ ਵਾਸੀਆਂ ਵੱਲੋਂ ਉੱਥੇ ਜਾ ਕੇ ਮੌਕੇ ਤੇ ਛੁਡਵਾਇਆ ਗਿਆ। ਔਰ ਤੁਸੀਂ ਪਹਿਲਾਂ ਤਾਂ ਜ਼ਰੂਰ ਦੇਖਿਓ, ਦੱਸਿਓ ਜ਼ਰੂਰ, ਜਾਣਕਾਰੀ ਜ਼ਰੂਰ ਦਿਓ ਕਿ ਜੋ ਧਰਨਾ ਲੱਗਿਆ ਲਗਾਤਾਰ ਜਾਰੀ ਆ, ਤਾਂ ਅੱਗੇ ਤੁਹਾਡੀ ਕੀ ਰਣਨੀਤੀ ਹੈ?
ਇਹ ਜਿਹੜੀ ਅੱਜ ਤਾਜ ਪਰਮਿੰਦਰ ਸਿੰਘ ਸੋਨੂ ਸਰਪੰਚ ਪਿੰਡ ਮੋਦਗੜ੍ਹ ਜੋ ਸਾਡੇ ਧਰਨੇ ਤੇ ਮੋਢੇ ਨਾਲ ਮੋਢਾ ਜੋੜ ਕੇ ਖੜਾ ਸੀ ਔਰ ਸਾਡੇ ਇਲਾਕੇ ਦੇ ਸਾਰੇ ਪੰਚਾਇਤਾਂ, ਸਾਰੇ ਸਰਪੰਚ ਔਰ ਇਲਾਕੇ ਦੇ ਪਿੰਡਾਂ ਦੇ ਲੋਕ ਸਾਡੇ ਇਸ ਧਰਨੇ ਤੇ ਸਾਰੇ ਇਕਜੁੱਟ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ।
ਹੂੰ ਹੂੰ ਜੀ, ਹੂੰ ਹੂੰ
ਇਹ ਜੋ ਲੜਾਈ ਸੀ, ਇਹ ਓਵਰਲੋਡਿੰਗ ਜੋ ਰੇਤ ਮਾਫੀਆ ਦੇ ਟਿੱਪਰ ਚੱਲਦੇ ਆ ਇੱਥੇ, ਉਹਦੇ ਖਿਲਾਫ ਸੀਗੀ।
ਹੂੰ ਹੂੰ ਜੀ।
ਔਰ ਹੁਣ ਜੋ ਲੋਕਾਂ ਨੇ ਏਕਤਾ ਦਾ ਸਬੂਤ ਦਿੰਦੇ ਹੋਏ ਜੋ ਤਾਜ ਪਰਮਿੰਦਰ ਸਿੰਘ ਸੋਨੂ ਨੂੰ ਉੱਥੋਂ ਮਿਹਰਬਾਨ ਥਾਣੇ ਤੋਂ ਰਿਹਾ ਕਰਵਾ ਕੇ ਲਿਆਏ ਆ, ਮੈਂ ਲੋਕਾਂ ਦੇ ਏਕੇ ਦੇ ਅੱਗੇ ਸਿਰ ਝੁਕਾਉਣਾ ਔਰ ਉਮੀਦ ਕਰਦਾ ਇਸੇ ਤਰ੍ਹਾਂ ਹੀ ਆਪਣਾ ਜੋ ਏਕਾ ਹੈ ਆਉਣ ਵਾਲੇ ਸਮੇਂ 'ਚ ਬਣਾਈ ਰੱਖਣਗੇ।
ਹੂੰ ਹੂੰ ਜੀ। ਹੂੰ ਹੂੰ
ਇਹ ਜੋ ਪਰਚਿਆਂ ਦੀ ਖੇਡ ਆ, ਇਹ ਸਾਰੀ ਇਹ ਜੋ ਮੋਰਚਾ ਲੱਗਿਆ ਆ ਰੇਤ ਮਾਫੀਏ ਦੇ ਖਿਲਾਫ, ਉਹਨੂੰ ਤਾਰਪੀਡੋ ਕਰਨ ਦੇ ਲਈ ਇਹ ਸਾਰਾ ਕੁਝ ਹੋ ਰਿਹਾ ਆ ਤਾਂ ਕਿ ਲੋਕ ਡਰ ਕੇ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਜਾਣ।
ਹੂੰ ਜੀ। ਜੀ। ਹੂੰ
ਪਰ ਇਹ ਜਿਹੜਾ ਜਿਹੜਾ ਆ ਇਹ ਰੇਤ ਮਾਫੀਏ ਨੇ, ਮੈਂ ਦੱਸਣਾ ਚਾਹੁੰਦਾ, ਆਪਣੇ ਪੈਰੀ ਅੱਜ ਆਪ ਕੁਹਾੜਾ ਮਾਰਿਆ ਆ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਰਿਜ਼ਲਟ ਇਹਨਾਂ ਨੂੰ ਭੁਗਤਣਾ ਪਊਗਾ।
ਜੀ।
ਜਿਸ ਤਰ੍ਹਾਂ ਸਾਰੇ ਪੰਜਾਬ ਨੇ, ਕਿਸਾਨਾਂ ਨੇ ਇੱਥੇ ਦਿੱਲੀ ਵਿੱਚ ਮੋਰਚਾ ਲਾਇਆ ਸੀਗਾ ਔਰ ਸਫਲਤਾ ਪ੍ਰਾਪਤ ਕੀਤੀ ਸੀ, ਇਸੇ ਤਰ੍ਹਾਂ ਹੀ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੇਤ ਮਾਫੀਏ ਦਾ ਜਿਹੜਾ ਕਾਲਬਾਜ਼ਾਰੀ ਆ ਹਲਕਾ ਸਾਹਨੇਵਾਲ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਚੱਲਣ ਨਹੀਂ ਦੇਵਾਂਗੇ।
ਜੀ, ਜਿਵੇਂ ਕਿ ਟਿੱਪਰ ਚਾਲਕਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਵੱਲੋਂ ਇਹੀ ਦੋਸ਼ ਲਗਾਏ ਜਾਂਦੇ ਸੀ ਕਿ ਇਹ ਲੋਕ ਕੁਝ ਲੋਕ ਬੈਠੇ ਨੇ, ਇਹ ਸਿਰਫ ਬਲੈਕ ਮਿਲਰ ਆ। ਤਾਂ ਜ਼ਰੂਰ ਜਾਣਕਾਰੀ ਜ਼ਰੂਰ ਦਿਓ, ਕੀ ਕਹਿਣਾ ਚਾਹੋਗੇ?
ਸਰ, ਜੇ ਬਲੈਕਮੇਲਰ ਹੋਵੇ, ਕੋਈ ਗਲਤ ਕੰਮ ਕਰੇ, ਉਹਨੂੰ ਪੁਲਿਸ ਚੱਕ ਕੇ ਲੈ ਜਾਵੇ ਤਾਂ ਘਰ ਦੇ ਜੀ ਨਹੀਂ ਉਹਦੇ ਨਾਲ ਖੜਦੇ।
ਹੂੰ ਜੀ। ਹੂੰ
ਇਹ ਤਾਂ ਸਾਰਾ ਇਲਾਕਾ ਜਾ ਕੇ ਉੱਥੇ ਖੜਿਆ, ਜੇ ਕੋਈ ਮਾੜਾ ਬੰਦਾ ਹੁੰਦਾ ਕੋਈ ਖੜ ਸਕਦਾ ਸੀਗਾ?
ਜੀ। ਹੂੰ
ਇਸ ਕਰਕੇ ਸਾਰੀਆਂ ਝੂਠੀਆਂ ਅਫਵਾਹਾਂ ਨੇ।
ਹੂੰ
ਅਸੀਂ ਤਾਂ ਇਹੀ ਫੈਸਲਾ ਕੀਤਾ ਆ ਔਰ ਬੇਨਤੀ ਕਰਦੇ ਆ, ਜਿੱਥੇ ਰੋਡ ਮੈਪ ਹੈਗਾ ਤੁਹਾਡਾ ਰੇਤੇ ਵਾਲਿਆਂ ਦਾ, ਉਧਰ ਨੂੰ ਆਪਣੇ ਟਿੱਪਰ ਚਲਾ ਲਓ।
ਜੀ। ਹੂੰ ਹੂੰ
ਸਾਡੀਆਂ ਜਿਹੜੀਆਂ ਆਮ ਲਿੰਕ ਸੜਕਾਂ ਨੇ, ਇਹ ਟਿੱਪਰ ਚਲਾਉਣ ਦੇ ਕਾਬਲ ਨਹੀਂ ਗੀਆਂ ਹੈਗੀਆਂ।
ਹੂੰ ਹੂੰ
ਤੇ ਹਾਂਜੀ।
ਜੀ। ਤਾਂ ਇੱਥੇ ਐਡਵੋਕੇਟ ਸਿਮਰਨ ਕੌਰ ਗਿੱਲ ਵੀ ਮੌਜੂਦ ਆ, ਕਿਉਂਕਿ ਉਹਨਾਂ ਨਾਲ ਵੀ ਗੱਲਬਾਤ ਕਰਨੀ ਜ਼ਰੂਰ ਚਾਹਾਂਗੇ। ਮੈਮ, ਲਾਈਵ ਜੁੜੇ ਆ, ਕਿਉਂਕਿ ਜਿਵੇਂ ਹਲਕਾ ਸਾਹਨੇਵਾਲ ਤੋਂ ਤੁਸੀਂ ਦੋ ਤਰੀਕ ਤੋਂ ਲਗਾਤਾਰ ਧਰਨਾ ਜਾਰੀ ਆ, ਕਿਉਂਕਿ ਅੱਜ ਤੁਸੀਂ ਦੇਖਿਆ ਕਿ ਪਿੰਡ ਬੂਥਗੜ੍ਹ ਤੋਂ ਤਾਜ ਪਰਮਿੰਦਰ ਸਿੰਘ ਸੋਨੂ ਨੂੰ ਜਿਵੇਂ ਚੁੱਕਿਆ ਗਿਆ, ਤੁਸੀਂ ਉੱਥੇ ਮੌਕੇ ਤੇ ਪਹੁੰਚੇ ਹੋ, ਤਾਂ ਪਹਿਲਾਂ ਜਾਣਕਾਰੀ ਜ਼ਰੂਰ ਦਿਓ, ਕੀ ਕਹਿਣਾ ਚਾਹੋਗੇ ਜੀ?
ਕੁਛ ਨਹੀਂ ਜੀ, ਸਾਰਿਆਂ ਦੇ ਉੱਤੇ ਫਰੌਤੀ ਦਾ ਤੇ ਰਾਹ ਰੋਕਣ ਦਾ, ਅਨਲੌਫੁਲ ਅਸੈਂਬਲੀ ਦਾ, ਕ੍ਰਿਮੀਨਲ ਕਨਸਪੀਰੈਂਸੀ ਦੀ ਜਿਹੜੀ ਹੈਗੀ ਐਫ ਆਈ ਆਰ ਦਰਜ ਕੀਤੀ ਹੈ। ਟੋਟਲ ਵੀਹ ਜਣਿਆਂ ਤੇ ਐਫ ਆਈ ਆਰ ਦਰਜ ਕੀਤੀ ਹੈ ਇਹਨਾਂ ਨੇ।
ਜੀ।
ਇਹ ਬੇਸਿਕਲੀ ਐਫ ਆਈ ਆਰ ਸਿਰਫ ਸਾਡੇ ਲੋਕਾਂ ਨੂੰ ਡਰਾਉਣ ਦੀ ਖਾਤਰ ਕੀਤੀ ਹੈ, ਜਦਕਿ ਪਹਿਲਾਂ ਹੀ ਦੱਸਿਆ ਸੀਗਾ, ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਅਸੀਂ ਬਾਏ ਲਾਅ ਸਹੀ ਆ।
ਹੂੰ
ਕੱਲ ਜਦੋਂ ਸਾਡੇ ਕੋਲ ਇੱਥੇ ਡਿਪਟੀ ਆਏ ਸੀ, ਅਸੀਂ ਉਹਨਾਂ ਨੂੰ ਦੱਸਤਾ ਵੀ ਭਾਈ ਇਹਨਾਂ ਦਾ ਰੂਟ ਨਹੀਂ ਬਣਦਾ ਹੈਗਾ ਤੇ ਅਸੀਂ ਟੇਬਲ ਟਾਕ ਤੋਂ ਮਨਾ ਕਰਤੀ ਹੈ।
ਜੀ।
ਸਾਡੇ ਉੱਤੇ ਟੇਬਲ ਟਾਕ ਲਈ ਪ੍ਰੈਸ਼ਰ ਪਾਉਣ ਲਈ ਐਫ ਆਈ ਆਰ ਕੀਤੀ ਗਈ ਆ, ਸਾਡੇ ਲੋਕਾਂ ਨੂੰ ਡਰਾਉਣ ਦੇ ਲਈ, ਜਿਸ ਤਰੀਕੇ ਨਾਲ ਇਹਨਾਂ ਨੇ, ਕਿਉਂਕਿ ਜਦੋਂ ਅਸੀਂ ਮੰਗੀ ਗਏ ਸਾਨੂੰ ਕੋਈ ਐਫ ਆਈ ਆਰ ਨਹੀਂ ਦਿੱਤੀ, ਕੁਝ ਨਹੀਂ ਦਿੱਤਾ ਹੈਗਾ।
ਜੀ। ਹੂੰ ਹੂੰ ਮੈਡਮ, ਤੁਸੀਂ ਅੰਦਰ ਗਏ ਆ, ਅੰਦਰ ਜਾ ਕੇ ਵੈਰੀਫਾਈ ਕੀਤਾ, ਉੱਥੇ ਅੰਦਰ ਤੁਹਾਡੀ ਮੁਲਾਜ਼ਮ ਨਾਲ ਕੀ ਗੱਲਬਾਤ ਹੋਈ ਹੈ ਜੀ?
ਤਾਂ ਮੁਲਾਜ਼ਮ ਨਾਲ ਨਹੀਂ, ਏਸੀਪੀ ਨਾਲ ਗੱਲ ਹੋਈ ਸੀਗੀ, ਤਾਂ ਮੈਨੂੰ ਕਹਿੰਦੇ ਕਿ ਤੁਹਾਨੂੰ ਅਸੀਂ ਟੇਬਲ ਟਾਕ ਲਈ ਬੁਲਾਇਆ, ਤੁਸੀਂ ਆਏ ਨਹੀਂ, ਮੈਡਮ ਆ ਜਾਂਦੇ।
ਜੀ।
ਮੈਂ ਕਿਹਾ ਤੁਸੀਂ ਆਪ ਗਲਤ ਕਰ ਰਹੇ ਹੋ।
ਜੀ।
ਤਾਂ ਬੇਸਿਕਲੀ ਉਹ ਸਾਡੇ ਉੱਤੇ ਪ੍ਰੈਸ਼ਰ ਪਾ ਰਹੇ ਆ ਕਿ ਅਸੀਂ ਇਹ ਧਰਨਾ ਚੱਕ ਕੇ ਉਹਨਾਂ ਨੂੰ ਇੱਥੋਂ ਲੰਘਣ ਦਾ ਜਾਂ ਕੋਈ ਹੋਰ ਰਾਹ ਦੇ ਦਈਏ।
ਹੂੰ ਜੀ।
ਉਹ ਹਜੇ ਤੱਕ ਵੀ ਇਸ ਚੀਜ਼ ਲਈ ਐਗਰੀ ਨਹੀਂ ਕਰ ਰਹੇ ਕਿ ਜੋ ਅਸੀਂ ਕਹਿ ਰਹੇ ਹਾਂ, ਜੋ ਇਹਨਾਂ ਦੀਆਂ ਖੁਦ ਸਰਕਾਰੀ ਵੈਬਸਾਈਟ ਤੇ ਪਏ ਡਾਕੂਮੈਂਟਸ ਆ, ਉਹ ਟਰੂ ਆ।
ਹੂੰ
ਉਹ ਬੇਸਿਕਲੀ ਆਹੀ ਆ ਜਿਹੜੇ ਹਰਦੀਪ ਮੁੰਡੀਆ ਤਾਂ ਸਰਕਾਰ ਧੱਕਾ ਆਪਦਾ ਦਿਖਾ ਰਹੀ ਆ, ਪਰ ਲੋਕਾਂ ਦੀ ਪਾਵਰ ਇਹ ਜਿਹੇ ਧੱਕਿਆਂ ਤੋਂ ਕਿਤੇ ਜ਼ਿਆਦਾ ਹੁੰਦੀ ਆ।
ਜੀ। ਹੂੰ
ਜੇ ਲੋਕ ਇਹਨਾਂ ਨੂੰ ਗੱਦੀਆਂ ਤੇ ਬਿਠਾ ਸਕਦੇ ਤਾਂ ਗੱਦੀ ਤੋਂ ਲਾਹ ਵੀ ਸਕਦੇ ਨੇ।
ਮੈਡਮ, ਇਹ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਜਿਸ ਤਰ੍ਹਾਂ ਸਰਪੰਚਾਂ ਨਾਲ ਧੱਕਾ ਹੋ ਰਿਹਾ, ਸਰਪੰਚਾਂ ਦੀ ਕਿਤੇ ਪਾਸੇ ਸੁਣਵਾਈ ਨਹੀਂ, ਤਾਂ ਆਮ ਲੋਕਾਂ ਦੇ ਨਾਲ ਕਿਸ ਤਰ੍ਹਾਂ ਦੀ?
ਨਹੀਂ ਜੇ ਸੁਣ, ਮੇਰੀ ਗੱਲ ਸੁਣੋ, ਜੇ ਸੁਣਵਾਈ ਨਾ ਹੁੰਦੀ ਤਾਂ ਅੱਜ ਸੋਨੂੰ ਵਾਪਸ ਆ ਜਾਂਦਾ?
ਜੀ। ਹੂੰ ਨਹੀਂ, ਕਿਰੇ ਕਹਿਣ ਦਾ ਮਤਲਬ ਹੈ ਵੀ ਜਿਹੜੇ ਲੋਕਾਂ ਦੇ ਮਨਾਂ 'ਚ ਡਰ ਆ, ਜਿਹੜੇ ਮਨਾਂ 'ਚ ਡਰ ਆ।
ਇੰਨਾ ਕੁ ਧੱਕਾ ਤਾਂ ਇੰਨਾ ਕੁ ਧੱਕਾ ਤਾਂ ਜਦੋਂ ਤੁਸੀਂ ਇੱਕ ਸਿਸਟਮ ਦੇ ਖਿਲਾਫ ਲੜੋਗੇ ਨਾ, ਇੰਨਾ ਕੁ ਧੱਕਾ ਤਾਂ ਹੁੰਦਾ ਹੀ ਹੁੰਦਾ, ਇਦੋਂ ਵੀ ਕਈ ਗੁਣਾ ਜ਼ਿਆਦਾ ਹੁੰਦਾ ਆ।
ਹੂੰ ਹੂੰ
ਤਾਂ ਸਾਨੂੰ ਇਹੋ ਜਿਹੇ ਧੱਕਿਆਂ ਲਈ ਮੈਨੂੰ ਲੱਗਦਾ ਕਿ ਤਿਆਰ ਰਹਿਣਾ ਚਾਹੀਦਾ, ਕਿਉਂਕਿ ਪਤਾ ਹੀ ਨਹੀਂ ਕੀ ਕੀ ਕੁਝ ਹੁੰਦਾ ਆ, ਕਿਉਂਕਿ ਅਸੀਂ ਬਹੁਤ ਵੱਡੇ ਰੇਤ ਮਾਫੀਆ ਨਾਲ ਲੜਾਈ ਲੜ ਰਹੇ ਆ, ਜਿਨ੍ਹਾਂ ਦੇ ਕੋਲ ਪੈਸਾ ਅਣਗਿਣਤ ਪੈਸਾ ਆ, ਜਿਹਨੂੰ ਗਿਣਿਆ ਵੀ ਨਹੀਂ ਜਾ ਸਕਦਾ।
ਹੂੰ ਜੀ।
ਔਰ ਅਸੀਂ ਤਾਂ ਸਾਰੇ ਜਾਣੇ ਆਮ ਘਰਾਂ ਦੇ ਵਿੱਚੋਂ ਆ, ਚਲੋ ਰੱਜ ਰੱਜੇ ਪੁੱਜੇ ਆ, ਖਾਂਦੇ ਪੀਂਦੇ ਆ, ਪਰ ਉਹਨਾਂ ਜਿੰਨੇ ਪੈਸੇ ਤਾਂ ਸਾਡੇ ਕੋਲ ਹੈ ਨਹੀਂ।
ਜੀ।
ਸੋ ਪਾਵਰ, ਪੈਸਾ ਸਾਰਾ ਉਹਨਾਂ ਦੀ ਜੇਬ 'ਚ ਆ। ਜਿਹਦੇ ਹੱਥ 'ਚ ਪੈਸਾ ਆ, ਉਹਦੇ ਹੱਥ 'ਚ ਪਾਵਰ ਵੀ ਆ।
ਜੀ।
ਤਾਂ ਇਹੋ ਜਿਹਾ ਧੱਕਾ ਤਾਂ ਹੁੰਦਾ ਹੀ ਹੁੰਦਾ ਆ, ਪਰ ਦੇਖੋ ਲੋਕਾਂ ਦੀ ਤਾਕਤ ਆ, ਅੱਜ ਲੋਕਾਂ ਦੀ ਤਾਕਤ ਕਰਕੇ ਉਹ ਬਾਹਰ ਨੇ।
ਜੀ, ਆਸ-ਪਾਸ ਦੇ ਪਿੰਡ ਦੇ ਲੋਕਾਂ ਨੂੰ ਕੀ ਮੈਸੇਜ ਔਰ ਕੀ ਸੁਨੇਹਾ ਦੇਣਾ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹੋ ਜੀਆਂ ਹਰਕਤਾਂ ਜੇ ਹੋਈਆਂ ਨੇ ਤਾਂ ਤੁਸੀਂ ਇਹਦੇ ਵਿੱਚ ਪੋਜ਼ਿਟਿਵ ਇਹ ਦੇਖੋ ਕਿ ਅੱਜ ਅਸੀਂ ਆਪਣਾ ਬੰਦਾ ਥਾਣੇ ਤੋਂ ਛੁਡਾ ਕੇ ਲੈ ਆਏ ਆ।
ਹੂੰ।
ਸੋ ਇਹ ਬਹੁਤ ਵੱਡੀ ਸਾਡੀ ਜਿੱਤ ਆ।
ਜੀ।
ਅਸੀਂ ਇਸੇ ਤਰ੍ਹਾਂ ਡਟੇ ਰਹੀਏ ਤੇ ਰੇਤ ਮਾਫੀਆ ਖਿਲਾਫ ਅਸੀਂ ਲੜਾਈ ਸੌ ਪਰਸੈਂਟ ਜਿੱਤਾਂਗੇ।
ਜੀ, ਧੰਨਵਾਦ ਜੀ, ਮਿਹਰਬਾਨੀ। ਪਿੰਡ ਗੌਂਸਗੜ੍ਹ ਦੇ ਵਿੱਚ ਮੌਜੂਦ ਸੀ, ਜਿੱਥੇ ਲਗਾਤਾਰ ਤੁਹਾਨੂੰ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਗੌਂਸਗੜ੍ਹ ਦੇ ਵਿੱਚ ਪਿੰਡ ਗੌਂਸਗੜ੍ਹ ਦੇ ਵਿੱਚ ਮੌਜੂਦ ਸੀ, ਕਿਉਂਕਿ ਉੱਥੇ ਧਰਨਾ ਲਗਾਤਾਰ ਜਾਰੀ ਆ, ਦੋ ਤਰੀਕ ਤੋਂ ਜਾਰੀ ਆ। ਉੱਥੇ ਹੀ ਐਡਵੋਕੇਟ ਸਿਮਰਨ ਕੌਰ ਗਿੱਲ ਨਾਲ ਗੱਲਬਾਤ ਕਰਦੇ ਆ, ਉਹਨਾਂ ਵੱਲੋਂ ਇਹੀ ਜਾਣਕਾਰੀ ਦਿੱਤੀ ਗਈ ਕਿ ਆਸ-ਪਾਸ ਦੇ ਜਿੱਦਾਂ ਪਿੰਡ ਦੇ ਲੋਕ ਨੇ, ਉਸ ਇਸ ਧਰਨੇ ਦੇ ਵਿੱਚ ਸ਼ਾਮਲ ਜ਼ਰੂਰ ਹੋਣ। ਸੋ ਅਗਲੀ ਅਪਡੇਟ ਲਈ ਜੁੜੇ ਰਹੋ punjab singh channel ਨਾਲ, ਲਗ- ਲਗਾਤਾਰ ਤੁਹਾਡੇ ਨਾਲ ਕਵਰੇਜ ਸਾਂਝੀ ਕਰਾਂਗੇ। ਸ਼ੁਕਰੀਆ, ਮਿਹਰਬਾਨੀ।